ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਅੱਜ ਰਾਤ ਦੇ ਮੌਸਮ ਦੀ। ਤੁਹਾਨੂੰ ਅਪਡੇਟ ਹੈ ਜਿਹੜੀ ਅੱਜ ਰਾਤ ਦੇ ਮੌਸਮ ਦੀ ਇਸ ਵੀਡੀਓ ਦੇ ਵਿੱਚ ਦੇਣੀ ਹੈ। ਪੰਜਾਬ ਦਾ ਮੌਸਮ ਕਿਵੇਂ ਦਾ ਰਹਿ ਸਕਦਾ, ਤੁਹਾਨੂੰ ਦੱਸਾਂਗੇ। ਸੋ ਵੀਡੀਓ ਜਿਹੜੀ ਹੈ ਥੋੜ੍ਹੀ ਲੇਟ ਹੋ ਚੁੱਕੀ ਹੈ ਜੀ, ਕਿਉਂਕਿ ਕੁਛ ਸਾਡੇ ਸ਼ਡਿਊਲ ਅਨੁਸਾਰ ਜਿਹੜਾ ਆ ਥੋੜ੍ਹੇ ਕੰਮਕਾਰ ਸੀ, ਜਿਹਦੇ ਕਰਕੇ ਅਸੀਂ ਇਹ ਵੀਡੀਓ ਥੋੜ੍ਹੀ ਜਿਹੀ ਲੇਟ ਅਪਲੋਡ ਕਰ ਰਹੇ ਹਾਂ। ਰਾਤ ਦੇ ਲਗਭਗ 9:15, 9:30 ਦਾ ਟਾਈਮ ਹੋਣ ਜਾ ਰਿਹਾ, 30 ਜੁਲਾਈ ਦੀ ਰਾਤ ਹੈ। ਜਿਵੇਂ ਕਿ ਅੱਜ ਪੰਜਾਬ ਦੇ ਬਹੁਤੇ ਖੇਤਰਾਂ ਦੇ ਵਿੱਚ ਟੁੱਟਵੀਆਂ ਕਾਰਵਾਈਆਂ ਵੇਖਣ ਨੂੰ ਮਿਲੀਆਂ। ਸਵੇਰ ਤੋਂ ਜਿਹੜਾ ਆ ਕਾਰਵਾਈਆਂ ਜ਼ਿਆਦਾਤਰ ਮਾਝੇ ਦੇ ਖੇਤਰ ਔਰ ਮਾਲਵੇ ਦੇ ਪੱਛਮੀ ਖੇਤਰਾਂ ਦੇ ਵਿੱਚ ਮੀਂਹਾਂ ਦੇ ਵੇਖਣ ਨੂੰ ਮਿਲੀਆਂ। ਕਿਤੇ ਭਾਰੀ, ਕਿਤੇ ਹਲਕੇ ਦਰਮਿਆਨੇ ਛਰਾਟੇ ਲੱਗੇ ਰਹੇ। ਸੋ ਇਸ ਲਈ ਜੇਕਰ ਆਪਾਂ ਤਸਵੀਰਾਂ ਦੇਖਦੇ ਹਾਂ, ਮੌਸਮ ਪੰਜਾਬ ਦੇ ਵਿੱਚ ਬੱਦਲਵਾਈ ਵਾਲਾ ਬਣਿਆ ਹੋਇਆ ਜੀ। ਹਲਕੇ ਛਰਾਟੇ ਕਿਤੇ ਕਿਤੇ ਇਸ ਵੇਲੇ ਹਾਲੇ ਵੀ ਲੱਗ ਰਹੇ ਨੇ। ਹਰਿਆਣੇ ਤੋਂ ਬੱਦਲ ਇੱਕ ਚੜ੍ਹਦੇ ਵੱਲ ਨੂੰ ਕੂਚ ਕਰ ਰਿਹਾ, ਜਿਹੜਾ ਕਿ ਆਉਂਦੇ ਘੰਟਿਆਂ ਦੇ ਵਿੱਚ ਜਾਂ ਫਿਰ ਕਹਿ ਲਈਏ ਅਗਲੇ 20-25 ਮਿੰਟ ਤੱਕ ਪਟਿਆਲੇ ਜ਼ਿਲ੍ਹੇ ਦੇ ਕੁਝ ਖੇਤਰ, ਸੰਗਰੂਰ ਔਰ ਬਰਨਾਲਾ, ਮਾਨਸਾ ਦੇ ਕੁਝ ਖੇਤਰਾਂ ਦੇ ਵਿੱਚ ਹਲਕੇ ਦਰਮਿਆਨੇ ਛਰਾਟੇ ਲਵਾ ਸਕਦਾ। ਹਲਕੇ ਛਰਾਟੇ ਹੋਣਗੇ ਬਹੁਤੇ ਖੇਤਰਾਂ ਦੇ ਵਿੱਚ। ਤੇ ਦੂਜੇ ਪਾਸੇ ਕੈਥਲ ਜ਼ਿਲ੍ਹੇ ਦੇ ਵਿੱਚ ਬੱਦਲ ਬਣਿਆ ਹੋਇਆ ਹਰਿਆਣੇ ਦੇ, ਜਿੱਥੇ ਕਿ ਮੀਂਹ ਦਰਜ ਹੋਣਗੇ। ਸੋ ਰਾਤਾਂ ਦਾ ਮੌਸਮ ਠੰਡਾ ਹੋ ਚੁੱਕਿਆ ਜੀ, ਕਿਉਂਕਿ ਬੀਤੇ 24-48 ਘੰਟਿਆਂ ਤੋਂ ਮੀਂਹ ਦੀਆਂ ਕਾਰਵਾਈਆਂ ਜਾਰੀ ਨੇ। ਸੋ ਅੱਜ ਰਾਤ ਦਾ ਮੌਸਮ ਠੰਡਾ ਰਹਿਣ ਦੀ ਉਮੀਦ ਹੈ। ਟੈਂਪਰੇਚਰ ਵਾਲੇ ਪੱਖ ਤੋਂ ਦੇਖਦੇ ਹਾਂ ਤੇ 19, 20, 21 ਦੇ ਆਸ-ਪਾਸ ਟੈਂਪਰੇਚਰ ਦਰਜ ਹੋਣਗੇ ਤੇ ਪੰਜਾਬ ਦੇ ਬਹੁਤੇ ਖੇਤਰ ਲਗਭਗ ਰਾਤ ਨੂੰ ਤਾਂ ਸਾਫ਼ ਹੀ ਰਹਿਣ ਦੇ ਅਨੁਮਾਨ ਹੈ। ਤੜਕੇ ਸਵੇਰੇ ਯਾਨੀ ਕਿ 3-4 ਵਜੇ ਤੋਂ ਫਿਰ ਤੋਂ ਗਰਜ ਲਿਸ਼ਕ ਨਾਲ ਬੱਦਲ ਬਣ ਸਕਦਾ। ਆਸਾਰ ਹੈਗੇ ਨੇ ਮੁੱਖ ਤੌਰ 'ਤੇ ਮਾਝਾ ਖੇਤਰ ਤੇ ਮਾਲਵੇ ਦੇ ਪੱਛਮੀ ਖੇਤਰ, ਜਿੱਥੇ ਬੱਦਲ ਬਣਨ ਦੇ ਨਾਲ ਕੱਲ੍ਹ ਤੜਕੇ ਸਵੇਰੇ ਜਿਹੜੇ ਆ ਮੀਂਹ ਇਹਨਾਂ ਖੇਤਰਾਂ ਦੇ ਵਿੱਚ ਜਾਰੀ ਰਹਿਣ ਦੇ ਅਨੁਮਾਨ ਹੈ। ਜੇਕਰ ਪੁਆਧ ਵਾਲੇ ਪਾਸੇ ਬੱਦਲ ਬਣ ਗਿਆ, ਹਰਿਆਣੇ ਵਾਲੇ ਪਾਸਿਓਂ ਜਾਂ ਫਿਰ ਹਿਮਾਚਲ ਵਾਲੇ ਪਾਸਿਓਂ ਥੱਲੇ ਉਤਰਿਆ ਬੱਦਲ, ਕਿਉਂਕਿ ਹਿਮਾਚਲ ਦੇ ਵਿੱਚ ਵੀ ਇਸ ਵੇਲੇ ਬੱਦਲ ਸਰਗਰਮ ਹੈ, ਜਿੱਥੇ ਮੀਂਹ ਦਰਜ ਹੋ ਰਹੇ ਨੇ, ਉੱਥੇ ਲੈਂਡਸਲਾਈਡ ਦੀਆਂ ਘਟਨਾਵਾਂ ਵੀ ਕਾਫੀ ਸਾਹਮਣੇ ਆਈਆਂ। ਸੋ ਹੁਸ਼ਿਆਰਪੁਰ, ਨਵਾਂਸ਼ਹਿਰ, ਜਲੰਧਰ, ਕਪੂਰਥਲਾ, ਇਹਨਾਂ ਖੇਤਰਾਂ ਦੇ ਵਿੱਚ ਵੀ ਮੀਂਹ ਦੇ ਚਾਂਸ ਬਣੇ ਹੋਏ ਨੇ। ਜੇਕਰ ਇੱਧਰ ਬੱਦਲ ਬਣਿਆ ਤਾਂ ਇੱਥੇ ਭਾਰੀ ਮੀਂਹ ਲੱਗਣਗੇ, ਜੇਕਰ ਪੱਛਮੀ ਭਾਗਾਂ ਦੇ ਵਿੱਚ ਬੱਦਲ ਬਣਿਆ ਤਾਂ ਇੱਥੇ ਹਲਕੇ ਮੀਂਹ ਲੱਗਣਗੇ। ਲੁਧਿਆਣਾ, ਪਟਿਆਲਾ ਤੇ ਸ਼੍ਰੀ ਫਤਿਹਗੜ੍ਹ ਸਾਹਿਬ ਹਲਕੇ ਮੀਂਹ ਦੇ ਚਾਂਸ ਨੇ ਜੀ ਕੱਲ੍ਹ ਤੜਕੇ ਸਵੇਰੇ ਇਹਨਾਂ ਖੇਤਰਾਂ ਦੇ ਵਿੱਚ, ਜਾਂ ਫਿਰ ਕੱਲ੍ਹ ਦੁਪਹਿਰ ਤੋਂ ਬਾਅਦ ਇਹਨਾਂ ਖੇਤਰਾਂ ਦੇ ਵਿੱਚ ਬੱਦਲ ਬਣਨ ਦੇ ਨਾਲ ਮੀਂਹ ਦੇ ਚਾਂਸ ਬਣੇ ਹੋਏ ਨੇ। ਸੋ ਅੱਜ ਰਾਤ ਮੁੱਖ ਤੌਰ 'ਤੇ ਜੋ ਸਾਡਾ ਅਨੁਮਾਨ ਹੈ, ਉਹ ਮਾਝੇ ਦੇ ਖੇਤਰ ਤੇ ਮਾਲਵੇ ਦੇ ਪੱਛਮੀ ਖੇਤਰ ਮੀਂਹ ਨਾਲ ਕਵਰ ਹੋਣਗੇ। ਪਰ ਇਹ ਅੱਜ ਰਾਤ ਨੂੰ ਵੀ, ਰਾਤ ਨੂੰ ਨਹੀਂ, ਮਤਲਬ ਕਿ ਕੱਲ੍ਹ ਤੜਕੇ ਸਵੇਰੇ 3-4 ਵਜੇ ਤੋਂ ਬੱਦਲ ਇਹਨਾਂ ਖੇਤਰਾਂ ਦੇ ਵਿੱਚ ਬਣ ਸਕਦਾ। ਬਠਿੰਡਾ ਜ਼ਿਲ੍ਹਾ, ਸ੍ਰੀ ਮੁਕਤਸਰ ਸਾਹਿਬ, ਮੋਗਾ, ਬਰਨਾਲਾ, ਮਾਨਸਾ, ਸੰਗਰੂਰ ਤੇ ਫਿਰੋਜ਼ਪੁਰ, ਫਾਜ਼ਿਲਕਾ, ਫਰੀਦਕੋਟ, ਅਬੋਹਰ, ਸ਼੍ਰੀ ਅੰਮ੍ਰਿਤਸਰ ਸਾਹਿਬ, ਸ੍ਰੀ ਤਰਨਤਾਰਨ ਸਾਹਿਬ ਔਰ ਗੁਰਦਾਸਪੁਰ, ਇਹਨਾਂ ਖੇਤਰਾਂ ਦੇ ਵਿੱਚ ਬੱਦਲ ਬਣਨ ਦੇ ਨਾਲ ਤਗੜੇ ਮੀਂਹ ਕੱਲ੍ਹ ਤੜਕੇ ਸਵੇਰੇ ਜਿਹੜੇ ਆ ਦਸਤਕ ਦੇ ਸਕਦੇ ਨੇ। ਧੰਨਵਾਦ ਜੀ।